ਸੂਬੇ ਦੇ ਸਰਕਾਰੀ ਸਕੂਲਾਂ ਵਿੱਚ ਵਿੱਦਿਆ ਦਾ ਪੱਧਰ ਉੱਪਰ ਚੁੱਕਣ ਦੇ ਲਈ ਸੂਬਾ ਸਰਕਾਰ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚਲਦਿਆਂ ਜਿੱਥੇ ਸੂਬਾ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ, ਤੇ ਉੱਥੇ ਹੀ ਦੂਜੇ ਪਾਸੇ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਤਾਂ ਜੋ ਸਰਕਾਰੀ ਸਕੂਲਾਂ 'ਚ ਪੜ੍ਹਾਈ ਕਰਨ ਵਾਲੇ ਬੱਚਿਆਂ ਦੀ ਵਿਅਕਤ ਯੋਗਤਾ ਦਾ ਪਤਾ ਚੱਲ ਸਕੇ। ਅਤੇ ਇਸੇ ਦੇ ਚਲਦੇ ਸੂਬਾ ਸਰਕਾਰ ਵੱਲੋਂ ਐਨ ਐਮ ਐਮ ਐਸ ਸਕੀਮ ਤਹਿਤ ਸਕਾਲਰਸ਼ਿਪ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਪੰਜਾਬ ਭਰ ਤੋਂ ਵਿਦਿਆਰਥੀਆਂ ਨੇ ਹਿੱਸਾ ਲਿਆ ਹੈ। ਤੇ ਜੇਕਰ ਗੱਲ ਪਠਾਨਕੋਟ ਦੀ ਜ਼ਿਲ੍ਹੇ ਦੀ ਕਰੀਏ, ਤਾਂ ਜ਼ਿਲ੍ਹਾ ਪਠਾਨਕੋਟ ਦੀ ਅ, ਵਿੱਚ ਜਿਹੜਾ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਜਪਰੂਰਾ ਦੇ ਚਾਰ ਵਿਦਿਆਰਥੀਆਂ ਨੇ ਜਿਹੜਾ ਹੈ ਬਾਜ਼ੀ ਮਾਰੀ ਹੈ, ਤੇ ਜ਼ਿਲ੍ਹੇ ਪਠਾਨਕੋਟ ਤੋਂ ਇਸ ਸਕੂਲ ਦੇ ਤਿੰਨ ਵਿਦਿਆਰਥੀ ਪਹਿਲੇ, ਦੂਸਰੇ ਅਤੇ ਤੀਸਰੇ ਨੰਬਰ ਤੇ ਆਏ ਨੇ, ਜਿਨ੍ਹਾਂ ਨੂੰ ਸਰਕਾਰ ਵੱਲੋਂ ਬਾਰ੍ਹਵੀਂ ਜਮਾਤ ਤੱਕ ਬਾਰਾਂ ਹਜ਼ਾਰ ਰੁਪਏ ਹਰ ਸਾਲ ਸਕਾਲਰਸ਼ਿਪ ਜਿਹੜੀ ਹੈ ਉਹ ਮਿਲੇਗੀ। ਤੇ ਉੱਥੇ ਹੀ ਦੂਜੇ ਪਾਸੇ ਇਸ ਸੰਬੰਧੀ ਸਕੂਲ ਦੀ ਪ੍ਰਿੰਸੀਪਲ ਦੇ ਨਾਲ ਜਦੋਂ ਗੱਲ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਕਿ ਉਹਨਾਂ ਦੇ ਸਕੂਲ ਦੇ ਬੱਚਿਆਂ ਨੇ ਇਸ ਪ੍ਰੋਜੈਕਟ 'ਚ ਬਾਜ਼ੀ ਮਾਰੀ ਹੈ, ਤੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕਰਦੇ ਹੋਏ ਕਿਹਾ ਹੈ ਕਿ ਹੁਣ ਸੂਬਾ ਸਰਕਾਰ ਦੀ ਬਦੌਲਤ ਹੁਣ ਸਰਕਾਰੀ ਸਕੂਲਾਂ 'ਚ ਪੜ੍ਹਾਈ ਦਾ ਪੱਧਰ ਜਿਹੜਾ ਉਹ ਬਹੁਤ ਉੱਪਰ ਉੱਠਿਆ ਹੈ ਅਤੇ ਸਕੂਲਾਂ ਦੇ ਅਧਿਆਪਕ ਬੱਚਿਆਂ ਨੂੰ ਜੀ ਜਾਨ ਲਗਾ ਕੇ ਪੜ੍ਹਾ ਰਹੇ ਨੇ, ਜਿਸ ਦੇ ਨਤੀਜੇ ਸਦਕਾ ਅੱਜ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਗਿਣਤੀ 'ਚ ਵਾਧਾ ਹੋ ਰਿਹਾ ਹੈ। ਤੇ ਆਓ ਗੱਲਬਾਤ ਕਰਦੇ ਹਾਂ ਮੰਜੂ ਬਾਲਾ, ਜੋ ਕਿ ਪ੍ਰਿੰਸੀਪਲ ਨੇ, ਹੋਰ ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਆਓ ਦੇਖਦੇ ਹਾਂ ਇਹ ਖਬਰ।
ਮੇਰਾ ਨਾਮ ਹਵੀਸ਼ ਕੁਮਾਰ ਹੈ। ਮੈਂ ਸਰਕਾਰੀ ਹਾਈ ਸਕੂ ਮੈਂ ਗੌਰਮੈਂਟ ਹਾਈ ਸਕੂਲ ਰਾਜਪੁਰਾ ਵਿੱਚ ਪੜ੍ਹਦਾ ਹਾਂ। ਅੱਜ ਕੱਲ੍ਹ ਅਸੀਂ ਐਨ ਐਮ ਐਮ ਐਸ ਦਾ ਐਗਜ਼ਾਮ ਪਾਸ ਕਰ ਲਿਆ ਅਤੇ ਸਾਡੇ ਸਕੂਲ ਦੇ ਵਿੱਚ ਕੁੱਲ ਚਾਰ ਬੱਚਿਆਂ ਨੇ ਇਹ ਐਗਜ਼ਾਮ ਪਾਸ ਕੀਤਾ ਹੈ। ਅਸੀਂ ਤਿੰਨ ਬੱਚੇ ਜ਼ਿਲ੍ਹਾ ਪੱਧਰ 'ਤੇ ਟੋਪ 'ਤੇ ਆਏ ਹਾਂ। ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਨਾਲੋਂ ਵਧੀਆ ਹੈ, ਪਰ ਇਹ ਸਾਰਾ ਵਹਿਮ ਹੈ। ਸਰਕਾਰੀ ਸਕੂਲ ਬਹੁਤ ਵਧੀਆ ਹਨ। ਇੱਥੋਂ ਦੀ ਪੜ੍ਹਾਈ ਵੀ ਬਹੁਤ ਵ ਚੰਗੀ ਹੈ। ਮੈਂ ਇੱਥੇ ਛੇਵੀਂ ਤੋਂ ਪੜ੍ਹ ਰਿਹਾ ਹਾਂ ਅਤੇ ਇਸ ਦੀ ਪੜ੍ਹਾਈ ਬਹੁਤ ਵਧੀਆ ਹੈ। ਸਾਡੇ ਸਕੂਲ ਦੇ ਟੀਚਰ ਬਹੁਤ ਵਧੀਆ ਹਨ ਅਤੇ ਬਹੁਤ ਲਗਨ ਨਾਲ ਪੜ੍ਹਾਉਂਦੇ ਹਨ। ਬਸ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਵਧੀਆ ਹੈ, ਪਰ ਇਹ ਸਾਰਾ ਝੂਠ ਹੈ। ਸਰਕਾਰੀ ਸਕੂਲ ਬਹੁਤ ਵਧੀਆ ਹਨ। ਸਰਕਾਰ ਨੇ ਬਹੁਤ ਮੁਹਿੰਮ ਚਲਾਈ ਦੇ ਹਨ ਬੱਚਿਆਂ ਲਈ। ਸਾਨੂੰ ਸਕੋਲਰਸ਼ਿਪ ਵੀ ਮਿਲਦੀ ਹੈ ਹੁਣ।
ਮੇਰਾ ਨਾਮ ਵਿਨੈ ਸਲਾਰੀਆ ਹੈ। ਮੈਂ ਗੌਰਮੈਂਟ ਹਾਈ ਸਕੂਲ ਰਾਜਪੁਰਾ ਦੇ ਪੜ੍ਹਦਾ ਹਾਂ। ਅੱਜ ਅਸੀਂ N W M S exam pass ਕਰ ਲਿਆ ਹੈ। ਅਸੀਂ ਚਾਰ ਬੱਚੇ ਜ਼ਿਲ੍ਹੇ ਪੱਧਰ 'ਤੇ ਟੋਪ ਥ੍ਰੀ ਪੋਜੀਸ਼ਨ 'ਤੇ ਆਏ ਹਾਂ। ਕੁਛ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਤੋਂ ਵਧੀਆ। ਇਹ ਸਾਰਾ ਵਹਿਮ ਹੈ, ਗਲਤ ਹੈ। ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਤੋਂ ਥੱਲੇ ਹੈ। ਸਰਕਾਰੀ ਸਕੂਲਾਂ 'ਚ ਕਾਫੀ ਵਧੀਆ ਪੜ੍ਹਾਈ ਹੁੰਦੀ ਹੈ। ਉਸ ਦਾ ਉਦਾਹਰਨ ਆਹੀ ਹਨ।
Manju Bala, headmistress, Government High School Rajpurura. ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹ ਖੁਸ਼ੀ ਸਾਂਝੀ ਕਰਦਿਆਂ ਕਿ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਵਿੱਚ ਮੇਰੇ ਏਟਥ ਕਲਾਸ ਦੇ ਬੱਚਿਆਂ ਨੇ N M M S, National Means cum Merit Scheme ਦਾ ਟੈਸਟ ਕਰੈਕ ਕੀਤਾ ਹੈ।
ਚਾਰ ਬੱਚਿਆਂ ਨੇ ਟੈਸਟ ਕਲੀਅਰ ਕੀਤਾ ਹੈ ਔਰ ਇਹਨਾਂ ਵਿੱਚੋਂ ਜੋ ਤਿੰਨ ਬੱਚੇ ਹੈ, ਉਹ ਡਿਸਟ੍ਰਿਕਟ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨ ਹਾਸਲ ਕੀਤੀਆਂ ਇਹਨਾਂ ਨੇ। ਵਿਨੇ ਸਲਾਰੀਆ ਇੱਕ ਸੌ ਅਠਤਾਲੀ ਮਾਰਕਸ ਔਰ ਅਨਮੋਲ ਇੱਕ ਸੌ ਸੰਤਾਲੀ, ਹਵਿਸ਼ ਇੱਕ ਸੌ ਚਾਲੀ ਔਰ ਪ੍ਰਿਯਾਂਸ਼ੂ ਇੱਕ ਸੌ ਦੋ ਮਾਰਕਸ ਇਹਨਾਂ ਨੇ ਲਏ ਹੈ। ਇੱਕ ਸੌ ਅਠਤਾਲੀ ਮਾਰਕਸ I think ਕਿ ਪੰਜਾਬ ਵਿੱਚ ਥਰਡ ਪੋਜੀਸ਼ਨ ਹੈ। ਬੜੇ ਹੀ ਹੋਣਹਾਰ ਬੱਚਿਆਂ ਨੇ ਇਹ ਟੈਸਟ ਕੁਆਲੀਫਾਈ ਕੀਤਾ ਔਰ ਇਹਨਾਂ ਬੱਚਿਆਂ ਨੂੰ ਹਰ ਸਾਲ ਬਾਰਾਂ ਹਜ਼ਾਰ ਸਕਾਲਰਸ਼ਿਪ ਇਹਨਾਂ ਨੂੰ ਮਿਲੇਗੀ ਚਾਰ ਸਾਲ, ਜਦ ਤੱਕ ਇਹ ਪਲੱਸ ਟੂ ਕੰਪਲੀਟ ਕਰ ਜਾਣਗੇ। ਔਰ ਬੜਾ ਹੀ ਵਧੀਆ ਸਰਕਾਰ ਵੱਲੋਂ ਵੀ ਇਹ ਉਪਰਾਲਾ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਮੇਰੇ ਸਕੂਲ ਵਿੱਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਇੱਕੀ ਸਟੂਡੈਂਟਸ ਨੇ ਇਹ ਐਗਜ਼ਾਮ ਕਲੀਅਰ ਕਰ ਲਿਆ ਔਰ ਉਹ ਸਕਾਲਰਸ਼ਿਪ ਪ੍ਰਾਪਤ ਕਰ ਰਹੇ ਹੈ। ਮੇਰੇ ਸਕੂਲ ਦੋ ਹਜ਼ਾਰ ਚੌਵੀ ਪੱਚੀ ਦੇ ਸਾਰੇ ਨਤੀਜੇ ਬਹੁਤ ਹੀ ਵਧੀਆ ਨੇ। ਕਿਸੇ ਵੀ ਤਰ੍ਹਾਂ ਦਾ ਕੰਪੀਟੀਸ਼ਨ ਹੁੰਦਾ ਹੈ ਤੇ ਡਿਸਟ੍ਰਿਕਟ ਲੈਵਲ 'ਤੇ ਹੈ, ਚਾਹੇ ਬਲਾਕ ਲੈਵਲ 'ਤੇ ਹੈ, ਮੇਰੇ ਵਿਦਿਆਰਥੀ ਬੈਸਟ ਪਰਫੋਰਮ ਕਰਕੇ ਆਉਂਦੇ ਆ, ਮੇਰੇ ਸਟੂਡੈਂਟ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕਿਊਜ਼ ਕੰਪੀਟੀਸ਼ਨ ਵਿੱਚ ਪਿਛਲੇ ਸਾਲ ਤੇਈ ਚੌਵੀ ਵਿੱਚ ਵੀ ਮੇਰੇ ਬੱਚਿਆਂ ਨੇ ਜ਼ਿਲ੍ਹੇ ਦੇ ਵਿੱਚ ਫਸਟ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਔਰ ਸਟੇਟ ਲੈਵਲ 'ਚ ਇਹ ਕੰਪੀਟ ਕਰਕੇ ਆਏ ਸੀ ਔਰ ਇਸ ਸਾਲ ਸੇਮ ਇਹਨਾਂ ਨੇ ਉਹ ਪੋਜੀਸ਼ਨ ਨੂੰ ਰਿਟੇਨ ਰੱਖਿਆ ਔਰ ਇਸ ਸਾਲ ਵੀ ਬੱਚਿਆਂ ਨੇ ਡਿਸਟ੍ਰਿਕਟ ਵਿੱਚ ਜੋ ਹੈ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਸਪੋਰਟਸ ਦੇ ਵਿੱਚ ਵੀ ਬਹੁਤ ਵਧੀਆ ਮੇਰੇ ਬੱਚੇ ਜਿਹੜੇ ਆ ਪਰਫੋਰਮ ਕਰਕੇ ਆਉਂਦੇ ਆ ਔਰ ਅੱਛੀ ਪੋਜੀਸ਼ਨਸ ਲੈ ਕੇ ਆਉਂਦੇ ਆ। ਇੱਕ ਬੱਚੇ ਨੇ ਸਟੇਟ ਲੈਵਲ ਦਾ ਜਿਹੜਾ ਬੈਡਮਿੰਟਨ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਸਟੇਟ ਲੈਵਲ 'ਤੇ ਬੈਡਮਿੰਟਨ ਦੇ ਵਿੱਚ। ਮੈਂ ਇੱਥੋਂ ਦੀ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਗੌਰਮੈਂਟ ਹਾਈ ਸਕੂਲ ਰਾਜਪੁਰਾ ਦੇ ਵਿੱਚ ਦਾਖਲ ਕਰਵਾਓ ਅਤੇ ਉਹਨਾਂ ਦਾ ਫਿਊਚਰ ਬਰਾਈਟ ਬਣਾਓ। ਮੌਕੇ ਦੀ ਸਰਕਾਰ ਵੱਲੋਂ ਵੀ ਬੜੇ ਹੀ ਅੱਛੇ ਉਪਰਾਲੇ ਕੀਤੇ ਜਾ ਰਹੇ ਹੈ। ਸਰਕਾਰੀ ਸਕੂਲਾਂ ਦੇ ਵਿੱਚ ਵੈਲ ਕੁਆਲੀਫਾਈਡ ਸਟਾਫ ਹੈ, ਮਿਲਦੀਆਂ ਏਟ ਤੱਕ uniform, mid day meal, every facility, every classroom in my school is smart classroom, interactive panel ਦੇ ਥਰੂ ਪੜ੍ਹਾਈ ਕਰਵਾਈ ਜਾਂਦੀ ਹੈ ਬੱਚਿਆਂ ਨੂੰ। ਅਤੇ ਇੰਨੀਆਂ ਫੈਸਿਲਿਟੀਆਂ ਹੋਣ ਦੇ ਬਾਵਜੂਦ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਾਂਗੀ ਕਿ ਇੱਧਰ ਉੱਧਰ ਭਟਕਣਾ ਛੱਡ ਕੇ ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਵਿੱਚ ਦਾਖਲ ਕਰਵਾਓ ਅਤੇ ਜੋ ਮਿਲ ਰਿਹਾ ਸਰਕਾਰੀ ਤੁਹਾਨੂੰ ਫਾਇਦੇ, ਉਹਨਾਂ ਦਾ ਲਾਭ ਉਠਾਓ ਅਤੇ ਉਹਨਾਂ ਦੇ ਉਜਵਲ ਭਵਿੱਖ ਲਈ ਇਹਨਾਂ ਨੂੰ ਮੇਰੇ ਸਕੂਲ ਵਿੱਚ ਦਾਖਲ ਕਰਵਾਓ। Thanks.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।